ਕੈਨੇਡਾ ਵਿੱਚ PR ਲੈਣਾ ਅੱਜਕੱਲ੍ਹ ਬਹੁਤ ਚੁਣੌਤੀ ਭਰਿਆ ਹੋ ਗਿਆ ਹੈ। ਆਉਣ ਵਾਲੇ ਸਮੇਂ ਵਿੱਚ ਕੈਨੇਡਾ ਵਿੱਚ ਰਹਿਣ ਵਾਲੇ ਲੱਖਾਂ ਲੋਕਾਂ ਵਿੱਚੋਂ ਸਿਰਫ਼ 10% ਹੀ ਪੱਕੇ ਹੋ ਸਕਣਗੇ। ਇਹ ਅੰਕੜਾ ਇਸ ਗੱਲ ਦਾ ਸਬੂਤ ਹੈ ਕਿ ਮੁਕਾਬਲਾ ਹਰ ਦਿਨ ਕਿੰਨਾ ਵੱਧਦਾ ਜਾ ਰਿਹਾ ਹੈ। ਸਰਕਾਰੀ ਅੰਕੜਿਆਂ ਮੁਤਾਬਕ ਇਸ ਵੇਲੇ ਕੈਨੇਡਾ ਵਿੱਚ ਲਗਭਗ 25 ਲੱਖ ਵਰਕ ਪਰਮਿਟ ਅਤੇ ਸਟੱਡੀ ਪਰਮਿਟ ਹੋਲਡਰ ਹਨ। ਦੂਜੇ ਪਾਸੇ ਜੇ ਅਸੀਂ ਸਰਕਾਰ ਦੇ ਇਮੀਗ੍ਰੇਸ਼ਨ ਪਲਾਨ ਨੂੰ ਵੇਖੀਏ, ਤਾਂ ਅਗਲੇ ਸਾਲ ਇਕਨੋਮਿਕ ਕੈਟਾਗਰੀ ਵਿੱਚ, ਜਿਸ ਵਿੱਚ Express Entry, Provincial Nominee Program ਅਤੇ ਹੋਰ ਸਾਰੇ ਪਾਇਲਟ ਪ੍ਰੋਗਰਾਮ ਸ਼ਾਮਲ ਹਨ, ਸਿਰਫ 2,32,000 ਲੋਕਾਂ ਨੂੰ ਹੀ PR ਮਿਲੇਗੀ। ਹੈਰਾਨੀ ਵਾਲੀ ਗੱਲ ਇਹ ਹੈ ਕਿ ਇਹ ਗਿਣਤੀ ਹਰ ਸਾਲ ਘਟਦੀ ਜਾ ਰਹੀ ਹੈ। ਇਹ ਇੱਕ ਬਹੁਤ ਹੀ ਟਫ ਕੰਪੀਟੀਸ਼ਨ ਪੈਦਾ ਕਰਦਾ ਹੈ, ਕਿਉਂਕਿ ਕੈਨੇਡਾ ਵਿੱਚ ਜਿੰਨੇ ਲੋਕ ਪੱਕੇ ਹੋ ਰਹੇ ਹਨ, ਲਗਭਗ ਓਨੇ ਹੀ ਨਵੇਂ ਲੋਕ ਵਰਕ ਜਾਂ ਸਟੱਡੀ ਪਰਮਿਟ ਤੇ ਦੇਸ਼ ਵਿੱਚ ਆ ਰਹੇ ਹਨ। ਇਸ ਦਾ ਮਤਲਬ ਹੈ ਕਿ ਜਿਹੜੇ ਲੋਕ ਪਹਿਲਾਂ ਹੀ ਕੈਨੇਡਾ ਵਿੱਚ ਹਨ, ਉਹਨਾਂ ਲਈ PR ਲੈਣਾ ਇੱਕ ਬਹੁਤ ਵੱਡੀ ਚੁਣੌਤੀ ਬਣ ਗਈ ਹੈ। ਸੋਸ਼ਲ ਮੀਡੀਆ ਤੇ ਮਿਲਦੀ ਆਮ ਜਾਣਕਾਰੀ ਤੇ ਭਰੋਸਾ ਕਰਨਾ ਹੁਣ ਕਾਫੀ ਨਹੀਂ ਹੈ। ਜੇਕਰ ਤੁਸੀਂ ਇਸ 10% ਵਿੱਚ ਸ਼ਾਮਲ ਹੋਣਾ ਚਾਹੁੰਦੇ ਹੋ, ਤਾਂ ਤੁਹਾਨੂੰ ਇੱਕ ਸਪੈਸ਼ਲ ਅਤੇ ਸਟਰੋਂਗ ਸਟ੍ਰੈਟਜੀ ਬਣਾਉਣੀ ਪਵੇਗੀ। ਇੱਥੇ ਕੁਝ ਜ਼ਰੂਰੀ ਗੱਲਾਂ ਦੱਸੀਆਂ ਗਈਆਂ ਹਨ, ਜੋ ਤੁਹਾਡੀ ਪ੍ਰੋਫਾਈਲ ਨੂੰ ਮਜ਼ਬੂਤ ਬਣਾਉਣ ਵਿੱਚ ਮਦਦ ਕਰ ਸਕਦੀਆਂ ਹਨ। ਉਹ ਕੰਮ ਚੁਣੋ ਜਿੱਥੇ ਅਜੇ ਵੀ ਲੋੜ ਹੈ ਅਤੇ ਮੁਕਾਬਲਾ ਘੱਟ ਹੈ, ਜਿਵੇਂ ਕਿ ਹੈਲਥ ਕੇਅਰ ਜਾਂ ਟ੍ਰੇਡ ਨਾਲ ਜੁੜੇ ਕਿੱਤੇ। ਪਹਿਲਾਂ ਵੈਲਡਰਾਂ ਅਤੇ ਟਰੱਕ ਡਰਾਈਵਰਾਂ ਨੂੰ ਵੀ ਦਿੱਕਤਾਂ ਆਈਆਂ ਹਨ, ਕਿਉਂਕਿ ਬਹੁਤ ਸਾਰੇ ਲੋਕਾਂ ਨੇ ਇੱਕੋ ਸਮੇਂ ਇਹਨਾਂ ਕਿੱਤਿਆਂ ਵੱਲ ਰੁਖ ਕੀਤਾ। ਜੇਕਰ ਕੋਈ ਸਿਰਫ PSW ਬਾਰੇ ਗੱਲ ਕਰਦਾ ਹੈ, ਤਾਂ ਸਾਰੇ ਉਸੇ ਪਿੱਛੇ ਲੱਗ ਜਾਂਦੇ ਹਨ, ਜਿਸ ਕਾਰਨ ਅੱਗੇ ਜਾ ਕੇ ਮੁਸ਼ਕਲਾਂ ਆਉਣੀਆਂ ਲਾਜ਼ਮੀ ਹਨ। ਇਸ ਲਈ ਘੱਟ ਭੀੜ ਵਾਲੇ ਖੇਤਰਾਂ ਦੀ ਚੋਣ ਕਰਨਾ ਬਹੁਤ ਜ਼ਰੂਰੀ ਹੈ। ਉਹ ਸਮਾਂ ਗਿਆ ਜਦੋਂ CLB 6 ਜਾਂ 6.5 ਬੈਂਡਾਂ ਨਾਲ ਕੈਨੇਡਾ ਵਿੱਚ ਪੱਕੇ ਹੋਣ ਦੀ ਗੱਲ ਹੁੰਦੀ ਸੀ। ਹੁਣ ਤੁਹਾਨੂੰ ਲੈਂਗੁਏਜ ਦੇ ਟੈਸਟਾਂ ਵਿੱਚ ਬਹੁਤ ਵਧੀਆ ਪ੍ਰਦਰਸ਼ਨ ਕਰਨਾ ਪਵੇਗਾ। ਜਿੰਨਾ ਉੱਚਾ ਸਕੋਰ ਹੋਵੇਗਾ, ਓਨੀ ਹੀ ਤੁਹਾਡੀ ਪ੍ਰੋਫਾਈਲ ਜ਼ਿਆਦਾ ਸਟਰੋਂਗ ਹੋਵੇਗੀ। ਬੈਚਲਰਸ ਅਤੇ ਮਾਸਟਰਸ ਦੀਆਂ ਡਿਗਰੀਆਂ ਵਾਲੇ ਲੋਕਾਂ ਨੂੰ 12ਵੀਂ ਪਾਸ ਵਾਲਿਆਂ ਨਾਲੋਂ ਜ਼ਿਆਦਾ ਮੌਕੇ ਮਿਲਦੇ ਹਨ। ਪਰ ਇਸ ਦਾ ਮਤਲਬ ਇਹ ਨਹੀਂ ਕਿ 12ਵੀਂ ਪਾਸ ਵਾਲਿਆਂ ਲਈ ਕੋਈ ਮੌਕਾ ਨਹੀਂ। ਜੇਕਰ ਤੁਸੀਂ 12ਵੀਂ ਪਾਸ ਹੋ, ਤਾਂ ਰੂਰਲ ਖੇਤਰਾਂ ਵਿੱਚ ਰਹਿਣਾ ਤੁਹਾਡੇ ਲਈ ਇੱਕ ਵੱਡਾ ਮੌਕਾ ਹੋ ਸਕਦਾ ਹੈ। ਰੂਰਲ ਏਰੀਆ ਵਿੱਚ ਜਾਣ ਨਾਲ ਤੁਹਾਡੇ ਤੇ ਜ਼ਿਆਦਾ ਧਿਆਨ ਦਿੱਤਾ ਜਾ ਸਕਦਾ ਹੈ, ਖਾਸ ਕਰਕੇ ਜੇ ਤੁਸੀਂ ਆਪਣੀ ਪ੍ਰੋਫਾਈਲ ਨੂੰ ਮਜ਼ਬੂਤ ਰੱਖਦੇ ਹੋ। ਤੁਹਾਨੂੰ ਆਪਣੀਆਂ ਸਟਰੈਂਥ, ਵੀਕਨੈਸ, ਓਪਰਚੁਨਿਟੀਜ਼ ਅਤੇ ਖਤਰਿਆਂ ਦਾ ਐਨਾਲਿਸਿਸ ਕਰਨਾ ਚਾਹੀਦਾ ਹੈ, ਜਿਸ ਨੂੰ ਅੰਗਰੇਜ਼ੀ 'ਚ SWOT analysis ਵੀ ਕਿਹਾ ਜਾਂਦਾ। ਇਸ ਐਨਾਲਿਸਿਸ ਦੇ ਆਧਾਰ ਤੇ ਆਪਣੀ ਪ੍ਰੋਫਾਈਲ ਨੂੰ ਮਜ਼ਬੂਤ ਕਰਕੇ ਹੀ ਤੁਸੀਂ ਇਸ 10% ਵਿੱਚ ਸ਼ਾਮਲ ਹੋ ਸਕਦੇ ਹੋ। ਜੇ ਤੁਸੀਂ ਉੱਪਰ ਦਿੱਤੇ ਸਾਰੇ ਪੁਆਇੰਟਸ ਨੂੰ ਮਜ਼ਬੂਤ ਕਰਦੇ ਹੋ ਅਤੇ ਮਹਿਸੂਸ ਕਰਦੇ ਹੋ ਕਿ ਤੁਸੀਂ ਇਸ 10% ਵਿੱਚ ਆ ਸਕਦੇ ਹੋ, ਤਾਂ ਹੀ ਤੁਸੀਂ ਕੈਨੇਡਾ ਵਿੱਚ ਆਪਣੇ ਵਰਕ ਪਰਮਿਟ ਦੀ ਮਿਆਦ ਦੇ ਅੰਦਰ PR ਹੋਣ ਦਾ ਸੁਪਨਾ ਵੇਖ ਸਕਦੇ ਹੋ। ਨਹੀਂ ਤਾਂ ਇਹ ਵੀ ਸੰਭਵ ਹੈ ਕਿ ਤੁਹਾਨੂੰ ਕੈਨੇਡਾ ਛੱਡ ਕੇ ਵਾਪਸ ਜਾਣਾ ਪਵੇ, ਉੱਥੋਂ ਤਜਰਬਾ ਹਾਸਲ ਕਰਕੇ ਉਸ 10% ਵਿੱਚ ਸ਼ਾਮਲ ਹੋਣ ਲਈ ਦੁਬਾਰਾ ਅਰਜ਼ੀ ਦੇਣੀ ਪਵੇ। ਆਖਿਰਕਾਰ ਪੱਕੇ ਸਿਰਫ 10% ਹੀ ਹੋਣਗੇ ਤੇ ਤੁਹਾਡੀ ਸਟ੍ਰੈਟਜੀ ਹੀ ਤੈਅ ਕਰੇਗੀ ਕਿ ਤੁਸੀਂ ਕੈਨੇਡਾ ਵਿੱਚ PR ਕਦੋਂ ਲੈਂਦੇ ਹੋ।